ਟੀਕੇ ਲਾਉਂਦੇ ਸੀਗੇ ਜੀ,
ਅੱਛਾ।
ਨਸ਼ੇ ਕਰਦੇ।
ਨਸ਼ੇ ਕਰਦੇ ਸੀਗੇ ਜੀ।
ਅੱਛਾ।
ਉਹਨਾਂ ਕਾਰਨ ਹੀ ਸਾਡੀਆਂ ਲੱਤਾਂ ਖਰਾਬ ਹੋ ਗਈਆਂ ਜੀ।
ਹੁਣ ਤੁਹਾਡਾ ਆਪਣਾ ਮਨ ਹੈਗਾ ਨਸ਼ਾ ਛੱਡਣ ਦਾ ਜਾਂ ਮਤਲਬ ਇੱਕ ਫਾਰਮੈਲਿਟੀ ਆ ਵੀ ਯਾਰ ਤੁਸੀਂ ਅਸੀਂ ਇਲਾਜ ਕਰਾ ਦਈਏ ਕਿ ਲੈ ਜਾਈਏ ਤੁਹਾਨੂੰ ਇਲਾਜ ਕਰੀਏ, ਤੁਸੀਂ ਕੱਲ੍ਹ ਨੂੰ ਫੇਰ ਉਸੇ ਨਸ਼ਿਆਂ ਦੀ ਦਲਦਲ 'ਚ ਪੈ ਜਾਓ, ਉਹੀ ਜਿਹੜੀ ਦਿਹਾੜੀ ਲਾਉਣੀ ਉਹਦੇ ਹੀ ਨਸ਼ਾ ਲੈ ਆਉਣਾ।
ਨਾ ਜੀ ਨਾ। ਹਾਂਜੀ ਹਾਂਜੀ ਹਾਂਜੀ।
ਬਹੁਤ ਮਾਵਾਂ ਤੇ ਪੁੱਤ ਮਰ ਰਹੇ ਨੇ, ਬਹੁਤ ਹੀ ਜ਼ਿਆਦੇ। ਆ ਸਾਡੇ ਵੀ ਮਰਨ ਵਾਲੇ ਨੇ, ਸਾਨੂੰ ਵੀ ਉਮੀਦ ਨਹੀਂ ਸੀ ਹੈਗੀ ਵੀ ਇਹ ਬਚ ਜਾਣਗੇ, ਪਰ ਮਹਾਰਾਜ ਨੇ ਕਿਰਪਾ ਕੀਤੀ, ਤੁਸੀਂ ਆ ਗਏ, ਪਹੁੰਚ ਗਏ। ਪਿਆਂ ਦੇ ਮੂੰਹ ਦੇ ਵਿੱਚ ਰੋਟੀ ਪਾਣੀ ਕੁਝ ਫਲ ਫਰੂਟ ਪਿਆਂ ਦੇ ਮੂੰਹ 'ਚ ਹੀ ਪਾਉਂਦੇ ਸੀ, ਉੱਠ ਨਹੀਂ ਸੀ ਸਕਦੇ। ਸਾਨੂੰ ਤਾਂ ਐਂ ਸੀ ਵੀ ਬਚਦੇ ਨਹੀਂ।
ਅੱਛਾ।
ਮੈਂ ਫੋਨ ਕਰਤਾ ਜਵਾਕਾਂ ਨੂੰ, ਮੈਂ ਕਿਹਾ ਇਹ ਬਚਦੇ ਨਹੀਂ ਹੈਗੇ। ਕੁੜੀਆਂ ਰੋ ਰੋ ਕੇ ਪਾਗਲ ਹੋ ਗਈਆਂ ਘਰੇ।
ਅੱਛਾ।
ਉਹ ਟੈਸਟ ਕਰਦੇ ਸੀਗੇ, ਕੋਈ ਨਾੜ 'ਚ ਖੂਨ ਹੀ ਨਹੀਂ ਨਿਕਲਦਾ ਸੀਗਾ ਜੀ।
ਬਾਈ ਜੀ ਅੰਦਰ ਤਾਂ ਸਾਰਾ ਚਿੱਟਾ ਭਰੀ ਬੈਠੇ ਆਪਾਂ, ਖੂਨ ਕਿੱਥੇ ਹੋਣਾ?
ਡਰੱਗ ਦੀ ਦਲਦਲ ਦੇ ਵਿੱਚ ਫਸੇ ਇਹਨਾਂ ਨੌਜਵਾਨਾਂ ਨੂੰ ਫਿਰ ਹੁਣ ਲੋਕ ਭਲਾਈ ਸੰਸਥਾ ਆਪਣੇ ਨਾਲ ਲਿਜਾ ਰਹੀ ਆ, ਤਾਂ ਇਹਨਾਂ ਦਾ ਹੁਣ ਇਲਾਜ ਕਰਾਇਆ ਜਾਏਗਾ, ਤਾਂ ਇਹਨਾਂ ਨੂੰ ਇਸ ਨਰਕ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਆ। ਕੀ ਗੱਲ ਹੋ ਗਈ?
ਗੱਲ ਤਾਂ ਜੀ ਕੁਛ ਨਹੀਂ ਜੀ, ਟੀਕੇ ਲਾਉਂਦੇ ਸੀਗੇ ਜੀ,
ਹਾਂ। ਅੱਛਾ।
ਨਸ਼ੇ ਕਰਦੇ।
ਨਸ਼ੇ ਕਰਦੇ ਸੀਗੇ ਜੀ।
ਅੱਛਾ।
ਉਹਨਾਂ ਕਾਰਨ ਹੀ ਸਾਡੀਆਂ ਲੱਤਾਂ ਖਰਾਬ ਹੋ ਗਈਆਂ ਜੀ।
ਕਦੋਂ ਕਦੇ ਕਰ ਰਹੇ ਹੋ ਤੁਸੀਂ?
ਸਾਨੂੰ
ਤਿੰਨ ਚਾਰ ਸਾਲ ਹੋ ਗਏ ਜੀ।
ਹੈਂ?
ਸਾਨੂੰ ਜੀ ਤਿੰਨ ਚਾਰ ਚਾਰ ਕੁ ਸਾਲ ਦੇ, ਚਾਰ ਸਾਢੇ ਚਾਰ ਸਾਲ ਹੋ ਗਏ ਜੀ।
ਆਹਾ, ਇਹ ਕੀ ਹੋਇਆ?
ਇਹ ਜੀ ਟੀਕੇ ਲਾਉਂਦੇ ਸੀਗੇ।
ਇਹ ਇਹ ਚਿੱਟੇ ਦੇ ਟੀਕੇ ਲਾਉਣ ਕਰਕੇ ਹੋਇਆ
ਹਾਂਜੀ,
ਹਾਂਜੀ ਹਾਂ।
ਜਾਂ ਕੋਈ ਹੋਰ ਵੀ ਨਸ਼ਾ ਕਰਦੇ ਸੀ ਵਿੱਚ?
ਹੋਰ ਗ- ਗੋਲੀਆਂ ਕੈਪਸੂਲ ਖਾਂਦੇ ਸੀ।
ਸੱਟ ਸੁੱਟ ਤਾਂ ਨਹੀਂ ਵੱਜੀ ਵੀ ਸੱਟ ਨਾਲ ਹੋ ਗਿਆ ਤੁਹਾਡੇ?
ਨਾ ਜੀ ਨਾ, ਸੱਟ ਨਾ।
ਇਹ ਟੀਕੇ ਨਾਲ ਹੋਇਆ?
ਇਹ ਟੀਕੇ ਨਾਲ ਹੀ ਹੋਇਆ ਜੀ। ਆਹ ਦੇਖ, ਆਹ ਦੇਖ ਸਕਦੇ, ਮੇਰਾ ਵੀ ਇੱਧਰੋਂ ਹੀ।
ਆ ਪੈਰ।
ਕੋਈ ਨਾ ਕੋਈ ਨਾ। ਅੱਛਾ।
ਹਾਂਜੀ।
ਅੱਛਾ, ਤੁਹਾਡੇ ਵੀ ਹੈ।
ਹਾਂਜੀ, ਇਹ ਟੀਕੇ, ਹਾਂਜੀ, ਇਹ ਟੀਕੇ ਲਾਉਣ ਕਰਕੇ ਹੋਇਆ ਜੀ।
ਤੂੰ ਵੀ ਟੀਕੇ ਲਾਇਆ? ਕਿੰਨੀ ਉਮਰ ਹੈ ਤੇਰੀ?
ਮੇਰੀ ਉਮਰ ਜੀ ਵੀਹ ਵੀਹ ਬਾਈ ਸਾਲ ਦੀ ਹੋਊਗੀ ਜੀ।
ਤੇਰੀ?
ਮੇਰੀ ਹੈਗੀ ਪੱਚੀ ਛੱਬੀ ਸਾਲ ਉਮਰ ਹੈ ਜੀ।
ਆਹ ਬਾਹਾਂ ਤੇ ਵੀ ਟੀਕੇ ਹੀ ਆ?
ਹਾਂਜੀ, ਇਹ ਸਾਰੇ ਟੀਕਿਆਂ ਦੇ ਨਿਸ਼ਾਨ ਨੇ ਜੀ।
ਹਾਂਜੀ
ਇਹ ਸਾਰੀਆਂ ਬਾਹਾਂ ਬੰਨ੍ਹ ਰੱਖੀਆਂ ਨੇ ਜੀ।
ਆਹ ਤੇਰੇ ਹੱਥ ਦੇਖਾਂ, ਆਹ ਇਹ ਟੀਕੇ ਕਿ ਡਿੱਗੇ ਡਿੱਗੇ ਮੋਟਰਸਾਈਕਲ ਤੋਂ?
ਹਾਂਜੀ। ਨਹੀਂ।
ਇਹ ਟੀਕਿਆਂ ਕਾਰਨ ਹੱਥ ਬਲ ਗਿਆ ਸੀਗਾ ਜੀ।
ਹੁਣ ਫਿਰ ਕਿਵੇਂ ਸਰਦਾ ਤੁਹਾਡਾ? ਅੱਜ ਕਰਿਆ ਨਸ਼ਾ ਨੁਸ਼ਾ ਕੋਈ?
ਨਾ ਜੀ,
ਫਿਰ ਹੁਣ ਪੂਰੇ ਔਖੇ ਹੋ?
ਬਹੁਤ ਔਖੇ ਆ ਜੀ।
ਹਾਂ,
ਤੋੜ ਲੱਗੀ ਵੀ ਆ,
ਹਾਂਜੀ,
ਸਰੀਰ ਟੁੱਟਿਆ ਪਿਆ ਜੀ।
ਟੁੱਟਿਆ ਪਿਆ।
ਹਾਂਜੀ।
ਹੁਣ ਤੁਹਾਡਾ ਆਪਣਾ ਮਨ ਹੈਗਾ ਨਸ਼ਾ ਛੱਡਣ ਦਾ ਜਾਂ ਮਤਲਬ ਇੱਕ ਫਾਰਮੈਲਿਟੀ ਆ ਵੀ ਯਾਰ ਤੁਸੀਂ ਅਸੀਂ ਇਲਾਜ ਕਰਾ ਦਈਏ ਕਿ ਲੈ ਜਾਈਏ ਤੁਹਾਨੂੰ ਇਲਾਜ ਕਰੀਏ, ਤੁਸੀਂ ਕੱਲ੍ਹ ਨੂੰ ਫੇਰ ਉਸੇ ਨਸ਼ਿਆਂ ਦੀ ਦਲਦਲ 'ਚ ਪੈ ਜਾਓ?
ਨਾ ਜੀ ਨਾ ਹੈ। ਨਾ ਜੀ ਨਾ, ਮਨ ਤਾਂ ਹੈਗਾ ਜੀ।
ਹੈਂ?
ਮਨ ਹੈਗਾ ਜੀ।
ਮਨ ਤਾਂ ਜੀ ਹੁਣ ਨਸ਼ੇ ਛੱਡ ਦਾਂਗੇ ਜੀ, ਇੱਕ ਵਾਰੀ ਸਿੱਧੇ ਰਾਹ ਪਾ ਦਿਓ ਜੀ।
ਕਿੰਨੀ ਉਮਰ ਦੱਸਿਆ ਤੈਂ ਆਪਦੀ?
ਵੀਹ ਬਾਈ ਸਾਲ ਦੀ ਉਮਰ ਹੈ ਜੀ ਮੇਰੀ।
ਬਾਈ ਸਾਲ ਉਮਰ ਆ, ਨਸ਼ਾ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਨਸ਼ਾ ਕਰਦੇ ਨੂੰ ਤਿੰਨ ਚਾਰ ਸਾਲ ਹੋ ਗਏ, ਲਗਾਤਾਰ ਰੈਗੂਲਰ ਟੀਕੇ ਲਾਉਂਦੇ ਰਹੇ ਹਾਂ ਜੀ।
ਚਾਰ ਸਾਲ ਤੋਂ ਰੈਗੂਲਰ ਟੀਕੇ ਲਾ ਰਹੇ ਹੋ।
ਹਾਂਜੀ।
ਟੀਕੇ ਤੋਂ ਪਹਿਲਾਂ ਕੋਈ ਨਸ਼ਾ ਕਰਦੇ ਸੀ ਜਾਂ ਇਦਾਂ ਹੀ ਇਹੀ ਬਸ?
ਇਹ ਟੀਕੇ ਤੋਂ ਪਹਿਲਾਂ ਜੀ।
ਇਹ ਤੋਂ ਪਹਿਲਾਂ ਹੀ।
ਆ ਵੀ ਸਾਰੇ ਟੀਕੇ ਹੀ ਹੈ।
ਹਾਂਜੀ, ਇਹ ਪੈਰਾਂ 'ਤੇ ਸਾ ਪੈ ਸਾਰੇ ਸਾਰਾ ਸਰੀਰ ਬੰਨ੍ਹ ਰੱਖਿਆ ਜੀ, ਟੀਕਾ ਕਿਤੇ ਲੱਗਦਾ ਨਹੀਂ ਸੀਗਾ ਜੀ।
ਅੱਛਾ,
ਹਾਂਜੀ।
ਹੁਣ ਤੁਹਾਡਾ ਆਪਦਾ ਮਨ ਪੱਕਾ ਗਾ ਵੀ ਯਾਰ ਛੱਡਣਾ?
ਹਾਂਜੀ ਹਾਂਜੀ।
ਹਾਂਜੀ, ਬਹੁਤ
ਪਛਤਾਵਾ ਹੋ ਰਿਹਾ?
ਹਾਂਜੀ।
ਪਛਤਾਵਾ ਹੋ ਰਿਹਾ ਜੀ।
ਮੰਮੀ ਕੀ ਕਰਦੇ ਆ ਤੁਹਾਡੇ?
ਮੰਮੀ ਦੇ ਛੱਡ ਮਰ ਗਈ ਮੰਮੀ ਦੇ ਛੋਟੇ ਛੋਟਿਆਂ ਨੂੰ।
ਮੰਮੀ ਜੀ ਤਾਂ ਜੀ
ਕਿੰਨਾ ਚਿਰ ਹੋ ਗਿਆ?
ਛੋ ਉਹੀ ਦਸ ਬਾਰਾਂ ਸਾਲ ਹੋ ਗਏ ਜੀ ਮੰਮੀ।
ਹੋਊਗੀ।
ਉਸ ਤੋਂ ਬਾਅਦ ਨਸ਼ਾ ਕਰਨ ਲੱਗਿਆ ਜਾਂ ਪਹਿਲਾਂ ਵੀ ਕਰਦੇ ਸੀ?
ਨਹੀਂ, ਉਹ ਤੋਂ ਬਾਅਦ ਹੀ ਕਰਨ ਲੱਗੇ, ਉਹ ਤੋਂ ਪਹਿਲਾਂ ਨਹੀਂ ਕਰਦੇ ਸੀਗੇ।
ਉਹ ਤੋਂ ਬਾਅਦ ਹੀ ਕਰਨ ਲੱਗੇ।
ਹੁਣ ਤੁਹਾਨੂੰ ਲੱਗਦਾ ਨਹੀਂ ਵੀ ਯਾਰ ਜ਼ਿੰਦਗੀ ਅਸੀਂ ਕਿੰਨੀ ਨਰਕ ਬਣਾ ਲਈ ਆ ਇਹ?
ਲੱਗਦਾ ਤਾਂ ਹੈਗਾ ਜੀ, ਹੁਣ ਕੀ ਕਰੀਏ ਜੀ।
ਹੁਣ ਪੂਰਾ ਜਾਣੀ ਦੀ ਤੁਹਾਨੂੰ ਐ ਪੂਰਾ ਲੱਗਦਾ ਵੀ ਹੁਣ ਦੋ ਰਸਤੇ ਆ ਤੁਹਾਡੇ ਕੋਲੇ ਪੁੱਤਰ, ਇੱਕ ਤਾਂ ਨਸ਼ਾ ਛੱਡ ਦੋਗੇ, ਜ਼ਿੰਦਗੀ ਬਣ ਜੂ ਤੁਹਾਡੀ, ਦੂਜਾ ਜਿਹੜਾ ਤੁਸੀਂ ਮੌਤ ਦੇ ਨੇੜੇ ਖੜੇ ਹੀ ਹੋ।
ਹਾਂਜੀ।
ਹਾਂਜੀ।
ਹੁਣ ਜੀਣਾ ਚਾਹੁੰਦੇ ਹੋ ਜਾਂ ਮਰਨਾ ਚਾਹੁੰਦੇ ਹੋ?
ਨਹੀਂ ਜੀ, ਨਹੀਂ ਜਾਂਦੇ,
ਜੀਣਾ ਚਾਹੁੰਦੇ ਡਾਕਟਰ ਸਾਹਿਬ ਜੀ,
ਹਾਂਜੀ,
ਜੀ ਨਹੀਂ ਜਾਂਦੇ।
ਜੀਣਾ ਚਾਹੁੰਦੇ ਜੀ।
ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ।
ਅਸੀਂ ਫੇਰ ਹੀ ਤੁਹਾਡਾ ਇਲਾਜ ਵਗੈਰਾ ਜੋ ਕਰਾਵਾਂਗੇ ਜੇ ਤੁਸੀਂ ਆਪਦਾ ਪੂਰਾ ਪੱਕਾ ਮਨ ਬਣਾਵੋਗੇ।
ਨਾ ਜੀ।
ਪਹਿਲਾਂ ਕਦੇ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਨਸ਼ਾ ਵੀ ਛੱਡ ਦਈਏ ਯਾਰ ਮਾੜੀ ਚੀਜ਼ ਆ ਇਹ?
ਨਾ ਜੀ।
ਨਾ ਜੀ, ਪਹਿਲਾਂ ਵੀ ਕੋ ਕੋਸ਼ਿਸ਼ ਕੀਤੀ, ਛੱਡਿਆ ਨਹੀਂ ਗਿਆ ਜੀ ਬਸ।
ਅੱਛਾ, ਕਿਵੇਂ ਕੋਸ਼ਿਸ਼ ਕੀਤੀ ਸੀ?
ਹਾਂਜੀ। ਕੋਸ਼ਿਸ਼ ਕੀਤੀ ਸੀਗੀ, ਜੀਭ ਵਾਲੀਆਂ ਗੋਲੀਆਂ ਲੈਂਦੇ ਸੀਗੇ ਜੀ।
ਹਾਂਜੀ।
ਉਹ ਫਿਰ ਜੀ ਕੀ ਕਹਿੰਦੇ ਨੇ, ਉਹਦੇ ਨਾਲ ਫਿਰ ਮੰਨਦੇ।
ਨਹੀਂ ਠੀਕ ਹੋਇਆ।
ਹਾਂਜੀ।
ਠੀਕ ਹੈ। ਤੇ ਇੱਥੇ ਫਿਰ ਤੁਹਾਨੂੰ ਕੌਣ ਲੈ ਕੇ ਆਇਆ ਕਿ ਇਹੀ ਪਿੰਡ ਆ ਤੁਹਾਡਾ?
ਨਾ ਜੀ ਨਾ।
ਇੱਥੇ ਤਾਂ ਜੀ ਸਾਨੂੰ ਅਮਨ ਲੈ ਕੇ ਆਇਆ ਜੀ।
ਅੱਛਾ,
ਹਾਂਜੀ।
ਅਸੀਂ ਤਾਂ ਜੀ ਉੱਥੇ ਫਸੇ ਹੋਏ ਸੀਗੇ ਜੀ, ਬਹੁਤ ਗੰਦੇ ਹਾਲਾਤਾਂ 'ਚ ਜੀ।
ਉਹ
ਤੁਹਾਨੂੰ ਲੱਗਦਾ ਸੀ ਵੀ ਮੌਤ ਦਿਸਦੀ ਸੀ ਨੇੜੇ ਵੀ ਆ ਗਈ?
ਹਾਂ ਜੀ, ਮੌਤ ਤਾਂ ਮੈਨੂੰ ਦਿਖਦੀ ਸੀ ਜੀ।
ਹਾਂਜੀ, ਦਿਸਦੀ ਸੀ।
ਅੱਛਾ, ਹੁਣ ਚਲੋ ਸਾਡੀ ਸੰਸਥਾ ਇੱਥੇ ਪਹੁੰਚੀ ਆ, ਤੁਹਾਨੂੰ ਲੱਗਦਾ ਵੀ ਕੋਈ ਉਮੀਦ ਜਾਗੀ ਆ ਵੀ ਠੀਕ ਹੋ ਸਕਦੇ ਆ ਤੁਹਾਨੂੰ?
ਜਮਾਂ ਨੇੜੇ।
ਹਾਂਜੀ।
ਤੁਹਾਨੂੰ ਕਿਉਂ ਲੱਗਿਆ ਵੀ ਕਿ ਤੁਸੀਂ ਠੀਕ ਹੋ ਸਕਦੇ ਹੋ? ਕੀ ਤੁਹਾਡੇ ਇਹੋ ਜਿਹਾ ਮਨ 'ਚ ਆਇਆ?
ਵੀ ਜਦੋਂ ਜੀ ਉੱਥੋਂ ਫੋਨ ਕਿਸੇ ਨੇ ਕੀਤਾ ਜੀ ਇੱਥੇ ਵੀ ਇਹ ਮਰਨ ਵਾਲੇ ਪਏ ਪਏ ਆ, ਗਲੇ ਪਏ ਆ।
ਹਾਂ। ਅੱਛਾ।
ਫਿਰ ਇੱਥੋਂ
ਸਾਡੀ ਅਮਨ ਨੇ ਬਾਂਹ ਫੜੀ ਆ ਕੇ ਜੀ।
ਅੱਛਾ ਅੱਛਾ।
ਇੱਥੋਂ ਮਾਸੀ ਨੂੰ, ਮਾਸੀ ਨੇ ਫਿਰ ਅਮਨ ਨੂੰ ਭੇਜਿਆ, ਅਮਨ ਸਾਨੂੰ ਉੱਥੋਂ ਲੈ ਕੇ ਆਏ ਜੀ ਉੱਥੇ।
ਅੱਛਾ, ਇਹ ਨਾਨੀ ਨੂੰ ਭੇਜੀ।
ਹਜੇ
ਅੱਛਾ।
ਉੱਥੇ ਹਜੇ ਜੀ ਹੋਸਪਿਟਲ 'ਚ ਹੀ ਗਏ ਸੀਗੇ ਗੰਗਾ ਨਗਰ।
ਹਾਂ।
ਗੰਗਾ ਨਗਰ ਤੋਂ ਅਮਨ ਫਿਰ ਉੱਥੇ ਪਹੁੰਚਿਆ ਜੀ ਹੱਥੋਂ ਹੱਥ ਜੀ।
ਅੱਛਾ,
ਉਹ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਜੀ।
ਉਹ ਤੋਂ ਬਾਅਦ ਹੀ
ਕੀ ਕਹਿੰਦੇ ਵੀ ਤੁਹਾਡਾ ਕੋਈ ਇਲਾਜ ਨਹੀਂ ਹੋ ਸਕਦਾ?
ਨਾ ਜੀ, ਉਹ ਕਹਿੰਦੇ।
ਕੋਈ ਇਲਾਜ ਨਹੀਂ, ਕਹਿੰਦੇ ਦੋਨਾਂ ਭਰਾਵਾਂ ਦੀਆਂ ਲੱਤਾਂ ਵੱਢਣੀਆਂ ਪੈਣਗੀਆਂ ਜੀ।
ਓ ਵਾਹਿਗੁਰੂ ਵਾਹਿਗੁਰੂ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਹੋ ਜਾਊਗੀ, ਤੁਸੀਂ ਠੀਕ ਹੋ ਜਾਓਗੇ, ਹੈ ਨਾ?
ਹਾਂਜੀ।
ਹਾਂਜੀ।
ਆਜੋ ਭੈਣ ਜੀ, ਬੈਠੋ।
ਇਹ ਤੁਹਾਡੇ ਕੀ ਲੱਗਦੇ ਜੀ ਬੱਚੇ?
ਇਹ ਦੋਹਤੇ ਲੱਗਦੇ ਨੇ ਜੀ।
ਅੱਛਾ, ਕਿਵੇਂ ਇੰਨੀ ਮਾੜੀ ਹਾਲਤ ਕਿੱਦਾਂ ਭੈਣੇ ਹੋ ਗਈ ਇਹਨਾਂ ਦੀ?
ਇਹਨਾਂ ਦੀ ਮਾੜੀ ਹਾਲਤ ਬਸ ਆਹ ਚਿੱਟੇ ਨਾਲ ਹੋ ਗਈ ਇਹਨਾਂ ਦੀ। ਚਿੱਟਾ ਪੀਂਦੇ ਨੇ, ਗੋਲੀਆਂ ਕੈਪਸੂਲ ਖਾਂਦੇ ਨੇ।
ਪਹਿਲਾਂ ਤੁਹਾਡੇ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ ਜਾਂ ਕੀ ਕਾਰਨ ਇਹੋ ਜਿਹਾ ਬਣ ਗਿਆ ਵੀ ਇੰਨੀ ਜਿਹੜੀ ਮਾੜੀ ਹਾਲਤ?
ਇਹਨਾਂ ਨੂੰ ਅਸੀਂ ਰੋਕਦੇ ਬਹੁਤ ਸੀਗੇ।
ਅੱਛਾ ਜੀ।
ਰੋਕਦੇ ਸੀ ਵੀ ਤੁਸੀਂ ਛੱਡ ਦਿਓ, ਤੁਸੀਂ ਮਰ ਜਾਓਗੇ। ਇਹਨਾਂ ਦੇ ਨਾਲ ਦੇ ਮੁੰਡੇ, ਇਹਨਾਂ ਦੇ ਜਿਹੜੇ ਦੋਸਤ ਸੀ, ਕਈ ਮਰ ਗਏ ਨੇ। ਅਸੀਂ ਬਹੁਤ ਜ਼ੋਰ ਲਾਇਆ ਸੀ ਵੀ ਤੁਸੀਂ ਛੱਡ ਦਿਓ, ਛੱਡ ਦਿਓ।
ਅੱਛਾ। ਹਾਂਜੀ ਹਾਂਜੀ।
ਚੋਰੀ ਛੱਪੀ ਚੋਰੀ ਛੱਪੀ ਪੀ ਲੈਂਦੇ ਸੀ, ਬਸ ਦਿਹਾੜੀ ਜਾਂਦੇ ਸੀ, ਪੀ ਲੈਂਦੇ ਸੀ, ਟੀਕੇ ਲਾ ਲਾ ਕੇ ਇੱਕ ਇੱਕ ਨਾੜੀ।
ਜਿਹੜੇ ਹਿਸਾ ਜਿਹੜੇ ਹਿਸਾਬ ਨਾਲ ਇਹ ਦੱਸ ਰਿਹਾ ਵੀ ਚਿੱਟਾ ਪੀਂਦੇ ਸੀਗੇ, ਉਹ ਮਹਿੰਗਾ ਬਹੁਤ ਆ, ਫਿਰ ਇੰਨਾ ਆਪਣੇ ਲਈ ਔਖਾ ਬਹੁਤ ਹੋ ਜਾਂਦਾ ਜੀ।
ਫਿਰ ਉਹ ਸਵੇਰੇ ਤੜਕੇ ਦਿਹਾੜੀ ਤੇ ਨਿਕਲ ਜਾਂਦੇ ਸੀ, ਪੰਜ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਲਿਆਉਂਦੇ ਸੀ, ਹਜ਼ਾਰ ਦਾ ਤਿੰਨ ਚਾਰ ਟਾਈਮ ਪੀ ਜਾਂਦੇ ਸੀ।
ਅੱਛਾ।
ਹਾਂ, ਟੀਕੇ ਲਾਉਂਦੇ ਸੀਗੇ ਕੱਢ ਕੱਢ ਕੇ ਖੂਨ ਚ ਮਿਲਾ ਮਿਲਾ
ਫਿਰ
ਅਸੀਂ ਹਜ਼ਾਰ
ਕੇ।
ਰੋਟੀ ਪਾਣੀ ਦਾ ਤੁਹਾਡਾ ਕਿਵੇਂ ਹੁੰਦਾ ਸੀਗਾ? ਤੁਸੀਂ ਕਹਿੰਦੇ ਹੋ ਘਰ ਦੇ ਵਿੱਚ ਮਾਤਾ ਵੀ ਹੈ ਨਹੀਂ ਸੀਗੇ।
ਰੋਟੀ ਪਾਣੀ ਦਾ ਜੀ ਬਸ ਜੀ ਅਸੀਂ ਕਮਾਉਂਦੇ ਸੀਗੇ ਜੀ।
ਬਸ ਇਹ ਜਾਂ ਹੋਟਲ ਤੋਂ ਖਾ ਲਈ, ਕਦੇ ਨਹੀਂ ਖਾਧੀ, ਕਦੇ ਕੁਲਚਾ ਖਾ
ਹੂੰ।
ਕਦੇ ਭੁੱਖੇ ਰਹਿ ਗਏ, ਕਿਤੇ ਤ੍ਰਿਪਲ
ਲਿਆ।
ਕੰਮ ਕੀ ਕਰਦੇ ਸੀਗੇ?
ਖਾ ਗਏ।
ਕੰਮ ਜੀ ਆਹੀ ਦਿਹਾੜੀ ਮਜ਼ਦੂਰੀ ਕਰਦੇ ਸੀਗੇ।
ਅੱਛਾ, ਉਹੀ ਜਿਹੜੀ ਦਿਹਾੜੀ ਲਾਉਣੀ ਉਹਦੇ ਹੀ ਨਸ਼ਾ ਲੈ ਆਉਣਾ।
ਹਾਂਜੀ ਹਾਂਜੀ ਹਾਂਜੀ।
ਕਦੇ ਇਹ ਤਾਂ ਨਹੀਂ ਹੋਇਆ ਫਿਰ ਉਹਨਾਂ ਕੁ ਨਸ਼ਾ ਤੁਹਾਨੂੰ ਮਿਲ ਜਾਂਦਾ ਸੀ, ਨਾਲੇ ਮਹਿੰਗਾ ਬਹੁਤ ਹੈ ਤਾਂ?
ਨਸ਼ਾ ਜੀ ਅਸੀਂ ਦੋਨੇ ਭਰਾ ਸਹਿਮਤ ਸੀਗੇ ਜੀ ਨਸ਼ੇ 'ਚ ਜੀ।
ਨਾ ਜੀ, ਮਿਲ ਜਾਂਦਾ ਸੀ।
ਅੱਛਾ।
ਅਸੀਂ ਦੋਨੇ ਭਰਾ ਜਾਂਦੇ ਸੀਗੇ ਕੰਮ 'ਤੇ ਜੀ।
ਹਾਂ।
ਅਸੀਂ ਹਜ਼ਾਰ ਰੁਪਇਆ ਲਿਆਉਂਦੇ ਸੀ, ਹਜ਼ਾਰ ਦਾ ਚਿੱਟਾ ਲਾ ਦਿੰਦੇ ਸੀਗੇ ਜੀ, ਪੀ ਜਾਂਦੇ ਸੀ।
ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰੇ ਤੁਸੀਂ ਜਲਦੀ ਠੀਕ ਹੋਵੋ। ਤੇ ਬਾਕੀ ਹੋਰ ਮਾਤਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਚਿੱਟੇ ਦੀ ਲਤ ਲੱਗੀ ਹੈ, ਬਹੁਤ ਮਾਵਾਂ ਦੇ ਪੁੱਤ ਮਰ ਰਹੇ ਨੇ ਬਹੁਤ ਹੀ ਜ਼ਿਆਦਾ। ਆ ਸਾਡੇ ਵੀ ਮਰਨ ਵਾਲੇ ਨੇ, ਸਾਨੂੰ ਵੀ ਉਮੀਦ ਨਹੀਂ ਸੀ ਹੈਗੀ ਵੀ ਇਹ ਬਚ ਜਾਣਗੇ, ਪਰ ਮਹਾਰਾਜ ਨੇ ਕਿਰਪਾ ਕੀਤੀ, ਤੁਸੀਂ ਆ ਗਏ, ਪਹੁੰਚ ਗਏ। ਤੁਹਾਨੂੰ ਫੋਨ ਕੀਤਾ, ਤੁਸੀਂ ਆ ਗਏ, ਤੁਸੀਂ ਬਚਾ ਲਓਗੇ ਇਹਨਾਂ ਨੂੰ, ਸਾਨੂੰ ਉਮੀਦ ਆ।
ਵਾਹਿਗੁਰੂ ਕਿਰਪਾ ਕਰੋ ਭੈਣੇ, ਕੋਈ ਚਿੰਤਾ ਨਹੀਂ, ਕੋਈ ਨਾ ਫਿਕਰ ਨਾ ਕਰਿਓ, ਠੀਕ ਹੋ ਜਾਣਗੇ। ਕਿਉਂਕਿ ਪਹਿਲਾਂ ਵੀ ਦੇਖੇ ਐਸੇ ਕੇਸ ਬਹੁਤ ਵੱਡੇ ਵੱਡੇ ਇੱਦੋਂ ਜਾਣਦੇ ਸਾਨੂੰ। ਪਹਿਲਾਂ ਵੀ ਇੱਕ ਮਰੀਜ਼ ਲੈ ਕੇ ਆਏ ਸੀ ਮਾਣੂਕਿਆ ਤੋਂ, ਉਹਦੇ ਵੀ ਜਿਵੇਂ ਵੀਰ ਦੇ ਲੱਤ ਆ, ਉਹਦੇ ਬਹੁਤ ਸਾਰੇ ਜ਼ਖਮ ਸੀ, ਲੱਤ ਟੁੱਟੀ ਹੋਈ ਸੀ। ਡਾਕਟਰਾਂ ਨੇ ਕਿਹਾ ਸੀ ਵੀ ਲੱਤ ਕੱਟਣੀ ਪਊਗੀ। ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਉਹ ਬੱਚਾ ਬਿਲਕੁਲ ਠੀਕ ਠਾਕ ਤੰਦਰੁਸਤ ਹੋਇਆ, ਲੱਤ ਜ਼ਖਮ ਠੀਕ ਨੇ ਉਹਦੇ ਬਿਲਕੁਲ। ਅੱਜ ਉਹ ਨਸ਼ਾ ਛੱਡ ਚੁੱਕਿਆ, ਲਗਭਗ ਸਾਲ ਦੇ ਕਰੀਬ ਹੋ ਗਿਆ ਹੋਊ।
ਇਹਨੂੰ ਵੀ ਡਾਕਟਰਾਂ ਨੇ ਕਹਿਤਾ ਵੀ ਤੇਰੀ ਲੱਤ ਵੱਢੀ ਜਾਊਗੀ। ਚੱਲ ਇਹ ਜਿਹੜਾ ਮੁੰਡਾ ਚੱਕ ਕੇ ਲਿਆਇਆ, ਇਹਨੇ ਵਿਚਾਰੇ ਨੇ ਬਹੁਤ ਸੇਵਾ ਕੀਤੀ। ਇਹ ਵੀ ਪਹਿਲਾਂ ਤੁਹਾਡੇ ਕੋਲ ਠੀਕ ਹੋਇਆ ਸੀਗਾ, ਇਹ ਵੀ ਪਹਿਲਾਂ ਕੈਪਸੂਲ ਖਾਣ ਲੱਗ ਗਿਆ ਸੀਗਾ, ਇਹਨੂੰ ਵੀ ਤੁਹਾਨੇ ਠੀਕ ਕੀਤਾ। ਹੁਣ ਆ ਬਹੁਤ ਵਧੀਆ ਆਪਦੇ ਘਰ ਦੇ ਵਿੱਚ ਵੱਸਦੇ ਰਸਦੇ ਨੇ, ਕੰਮਕਾਰ ਤੇ ਜਾਂਦੇ ਨੇ, ਵਧੀਆ ਆਪਦੀ ਕਬੀਲਦਾਰੀ ਚਲਾ ਰਿਹਾ। ਹੁਣ ਵੀ ਉਮੀਦ ਆ ਸਾਨੂੰ ਵੀ ਤੁਸੀਂ ਇਹਨਾਂ ਨੂੰ ਬਚਾ ਦੋਗੇ, ਇਹਨਾਂ ਦੀਆਂ ਜਾਨਾਂ ਬਚ ਜਾਣਗੀਆਂ।
ਚਲੋ ਵਾਹਿਗੁਰੂ ਭੈਣੇ, ਅਸੀਂ ਕਹਿੰਦੇ ਹਾਂ ਵੀ ਤੁਸੀਂ ਸਾਡੇ 'ਤੇ ਇੰਨਾ ਮਾਣ ਬਖਸ਼ ਰਹੇ ਹੋਗੇ, ਵਾਹਿਗੁਰੂ ਕਿਰਪਾ ਕਰੂਗਾ। ਤੁਹਾ ਤੁਸੀਂ ਵੀ ਸਾਰੇ ਅਰਦਾਸ ਕਰਿਓ ਹੈ ਨਾ ਵੀ ਆਪਾਂ ਇਹਨਾਂ ਨੂੰ ਪੂਰੀ ਫੁੱਲ ਕੋਸ਼ਿਸ਼ ਕਰੀਏ, ਇਲਾਜ ਦੇ ਕੇ ਚੰਗੇ ਇੱਕ ਇਨਸਾਨ ਬਣਾਈਏ, ਵਧੀਆ ਆਪਦਾ ਕੰਮ ਪੇਸ਼ਾ ਕਰਨ। ਹਜੇ ਉਮਰਾਂ ਕੁਛ ਨਹੀਂ ਹੈਗੀਆਂ ਇਹ।
ਹੁਣ ਤੇ ਇਹਨਾਂ ਕੋਲ ਕੋਈ ਪੈਸਾ ਵੀ ਨਹੀਂ ਹੈਗਾ ਕੁਛ ਖਾਣ ਵਾਸਤੇ, ਦਵਾਈ ਵਾਸਤੇ ਵੀ।
ਅੱਛਾ ਜੀ।
ਆ ਮੈਂ ਦੋ ਤਿੰਨ ਦਿਹਾੜੀਆਂ ਲਾ ਕੇ ਇਹਨਾਂ ਨੂੰ ਦਵਾਈ ਦੇ ਕੇ ਗਈ ਹਾਂ, ਕੁਛ ਇਹਦੇ ਬਾਪ ਨੇ ਦਿੱਤੀ ਦਵਾਈ, ਕੁਛ ਮੈਂ ਦਿਹਾੜੀ ਆਪ ਦਿਹਾੜੀ ਕਰਕੇ ਇਹਨਾਂ ਨੂੰ ਦਵਾਈ ਦੇ ਕੇ ਗਈ ਹਾਂ।
ਅੱਛਾ। ਬਹੁਤ ਔਖਾ ਇਸ ਤਰ੍ਹਾਂ।
ਪਰ ਬਚ ਜਾਣ ਫਿਰ ਵੀ।
ਨਹੀਂ ਭੈਣੇ, ਬਚ ਜਾਣਗੇ। ਤੁਸੀਂ ਕਾਕਾ ਜੀ ਦੇਖੋ, ਤੁਹਾਡੇ ਮਾਤਾ ਜੀ ਨਾਨੀ ਜੀ ਲੱਗਦੇ ਤੁਹਾਡੇ? ਹਾਂ, ਤੁਹਾਡੇ ਨਾਨੀ ਜੀ ਵੀ ਇੱਥੇ ਆ, ਉਹ ਕਿੰਨੇ ਤਰਲਿਆਂ ਨਾਲ ਤੁਹਾਨੂੰ ਮਿਹਨਤ ਕਰਕੇ ਪੈਸਾ ਲੈ ਕੇ ਦਿੰਦੇ ਆ,
ਹਾਂਜੀ, ਸਾਡੇ ਨਾਨਾ ਜੀ।
ਹਾਂਜੀ।
ਉਹਦਾ ਵੀ ਤੁਸੀਂ ਨਸ਼ਾ ਕਰ ਲੈਂਦੇ ਹੋ। ਹੁਣ ਮੈਂ ਸਮਝ ਸਕਦਾ ਭੈਣੇ ਵੀ ਇਹਨਾਂ ਦੀ ਹੈਗੀ ਆ ਮਜਬੂਰੀ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਨੇ ਇਹ ਕਿਸੇ ਮਜਬੂਰੀ ਵੀ ਆ, ਇਹਨਾਂ ਨੂੰ ਪਿਆਰ ਤੇ ਇਲਾਜ ਦੀ ਲੋੜ ਆ। ਜਿੰਨਾ ਸਾਡੀ ਸੰਸਥਾ ਵੱਲੋਂ ਹੋਇਆ ਅਸੀਂ ਜ਼ਰੂਰ ਐਫਰਟ ਕਰਾਂਗੇ ਕਿ ਇਸ ਬੱਚਿਆਂ ਦਾ ਇਲਾਜ ਕਰਵਾਈਏ। ਤੇ ਕਿਉਂਕਿ ਹੁਣ ਜਿਹੜਾ ਸਾਡੇ ਬਰਨਾਲਾ ਪ੍ਰਸ਼ਾਸਨ ਜ਼ਿਲ੍ਹਾ, ਉਹ ਬਹੁਤ ਵਧੀਆ ਤਰੀਕੇ ਨਾਲ ਸਾਡੀ ਮਦਦ ਕਰ ਰਿਹਾ ਸਾਡੀ ਸੰਸਥਾ ਦੀ, ਕਿ ਤੁਸੀਂ ਜੇਕਰ ਤੁਹਾਨੂੰ ਕਿਤੇ ਇਸ ਤਰ੍ਹਾਂ ਦੇ ਮਰੀਜ਼ ਲੱਗਦੇ ਆ ਤਾਂ ਤੁਸੀਂ ਸਿਵਲ ਹਸਪੀਟਲ ਲਿਆਓ, ਇਹਨਾਂ ਦਾ ਆਪਾਂ ਸਹੀ ਤਰੀਕੇ ਨਾਲ ਇਲਾਜ ਆ ਜਿਹੜਾ ਉਹ ਕਰ ਸਕੀਏ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਚੱਲ ਸਾਡੀ ਗਰੀਬਾਂ ਦੀ ਸੁਣੀ। ਪਹਿਲਾਂ ਵੀ ਸਾਡਾ ਬੱਚਾ ਬਚਾਤਾ, ਹੁਣ ਦੋ ਆਹ ਮਰਨ ਵਾਲੇ, ਸਾਨੂੰ ਉਮੀਦ ਨਹੀਂ ਸੀ ਹੈਗੀ।
ਨਹੀਂ ਭੈਣੇ, ਚਲੋ ਵਾਹਿਗੁਰੂ ਕਿਰਪਾ ਕਰੂਗਾ।
ਇਸ ਇਸ ਮੁੰਡੇ ਦੀ ਤਾਂ ਸਾਨੂੰ ਉਮੀਦ ਨਹੀਂ ਸੀ ਹੈਗੀ। ਐਂ ਲੁੜਕਦਾ ਸੀ ਹੱਥਾਂ ਤੇ, ਪਾਣੀ ਵੀ ਨਹੀਂ ਸੀ ਪੀਂਦਾ।
ਹਾਂ, ਮੈਂ ਦੇਖੀ ਤੁਹਾਡੀ ਵੀਡੀਓ, ਮੈਨੂੰ ਅਮਨ ਨੇ ਦਿਖਾਈ ਸੀ, ਉਹ ਵਿਚਾਰਾ ਗੋਦੀ ਦੇ ਵਿੱਚ ਚੁੱਕ ਕੇ ਲੈ ਕੇ ਆ ਰਿਹਾ ਹੈ।
ਹੈਂ, ਉਹ ਉਦੋਂ ਹੋਰ ਵੀ ਹੈ, ਪਿਆਂ ਦੇ ਮੂੰਹ ਦੇ ਵਿੱਚ ਰੋਟੀ ਪਾਣੀ ਕੁਛ ਫਲ ਫਲੂਟ ਪਿਆਂ ਦੇ ਮੂੰਹ 'ਚ ਹੀ ਪਾਉਂਦੇ ਸੀ, ਉੱਠ ਨਹੀਂ ਸੀ ਸਕਦੇ। ਸਾਨੂੰ ਤਾਂ ਐਂ ਸੀ ਵੀ ਬਚਦੇ ਨਹੀਂ।
ਅੱਛਾ
ਮੈਂ ਫੋਨ ਕਰਤਾ ਜਵਾਕਾਂ ਨੂੰ, ਮੈਂ ਕਿਹਾ ਇਹ ਬਚਦੇ ਨਹੀਂ ਹੈਗੇ। ਕੁੜੀਆਂ ਰੋ ਰੋ ਕੇ ਪਾਗਲ ਹੋ ਗਈਆਂ ਘਰੇ ਭਈ ਇਹ ਹੁਣ ਬਚਦਾ ਨਹੀਂ ਹੈਗਾ।
ਅੱਛਾ।
ਚੱਲ ਭੁੱਖੇ ਮਰਦੇ ਸੀ ਜਿਵੇਂ ਬਿਲਕੁਲ ਹੀ ਅੰਦਰੇ ਰਹਿੰਦੇ ਸੀ, ਬਾਹਰ ਨਹੀਂ ਸੀ ਨਿਕਲਦੇ।
ਹੂੰ।
ਫਿਰ ਇਹਨਾਂ ਦੀ ਮਾਸੀ ਔਰ ਇਹਦਾ ਭਾਈ, ਮਾਸੀ ਦਾ ਮੁੰਡਾ ਚੱਕ ਕੇ ਲਿਆਇਆ। ਫਿਰ ਉਹਨਾਂ ਨੇ ਇਹਨੂੰ ਪੂਰੀ ਖੁਰਾਕ ਦਿੱਤੀ ਹੈ। ਪੂਰੀ ਖੁਰਾਕ ਨਾਲ ਹੁਣ ਇਹ 'ਚ ਜਾਨ ਪੈ ਗਈ ਹੈ ਮਾੜੀ ਮੋਟੀ, ਹੁਣ ਬਹਿਣ ਖਲੋਣ ਲੱਗ ਗਏ ਨੇ, ਬੋਲਣ ਲੱਗ ਗਏ। ਇਹਨਾਂ ਦੇ ਮੂੰਹ 'ਚ ਜ਼ਬਾਨ ਨਹੀਂ ਸੀ ਹੈਗੀ।
ਅੱਛਾ, ਪਹਿਲਾਂ ਤਾਂ ਤੁਹਾਨੂੰ ਐਂ ਲੱਗਦਾ ਸੀ ਵੀ ਇੱਕ ਇਹ ਮੁਰਦੇ ਚੱਕੀ ਫਿਰਦੇ ਸੀ।
ਮੁਰਦੇ ਅਸੀਂ ਕਹਤਾ ਸੀ ਬਚਦੇ ਨਹੀਂ, ਇਹਦੀ ਤਾਂ ਉਮੀਦ ਨਹੀਂ ਸੀ ਹੈਗੀ।
ਵੀ ਮੁਰ ਅੱਛਾ
ਇਹਦਾ ਤੇ ਥੋੜੇ ਦਿਨ ਹੋਏ ਨੇ, ਇਹਦੀ ਤਾਂ ਹੁਣ ਲੱਤ ਗਲੀ ਹੈ।
ਅੱਛਾ।
ਪਰ ਟੀਕੇ ਇੱਕੋ ਦੋਨੇ ਭਾਈ ਲਾਉਂਦੇ ਸੀ, ਇਕੱਠੇ ਹੀ ਲਾਉਂਦੇ ਸੀਗੇ।
ਨਹੀਂ ਕੋਈ ਗੱਲ ਨਹੀਂ ਭੈਣੇ, ਠੀਕ ਹੋ ਜਾਣਗੇ। ਅੱਛਾ, ਇਹ ਤਾਂ ਨਹੀਂ ਸੀਗਾ ਵੀ ਜਿਹੜੀ ਸਰੰਜ ਇੱਕ ਲੈ ਕੇ ਉਹੀ ਤੂੰ ਲਾਉਂਦਾ ਸੀ, ਉਹੀ ਤੂੰ ਲਾਉਂਦਾ ਸੀ?
ਹਾਂਜੀ, ਉਹੀ ਲਾਉਂਦੇ ਸੀ।
ਹੋਰ ਵੀ ਤੁਹਾਡੇ ਨਾਲ ਸੀਗੇ ਬੰਦੇ ਨਸ਼ਾ ਕਰਨ ਵਾਲੇ ਇਸ ਤਰ੍ਹਾਂ ਦਾ, ਕਿ ਜਾਂ ਤੁਸੀਂ ਦੋਨੇ ਆਪਸ ਇਕੱਠੇ ਭਰਾ ਹੀ ਕਰਦੇ ਸੀਗੇ?
ਹਾਂਜੀ, ਹੈਗੇ। ਅਸੀਂ ਤਾਂ ਜੀ ਇਕੱਠੇ ਭਰਾਈ ਕਰਦੇ ਸੀਗੇ ਜੀ ਕਦੇ ਕ-
ਇਹ ਤਾਂ ਨਹੀਂ ਸੀ ਵੀ ਪੰਜ ਸੱਤ ਜਾਣੇ ਇੱਕੋ ਹੀ ਸਰੰਜ ਨਾਲ ਸਾਰੇ ਜਾਣੇ ਨੇ ਲਾ ਲਿਆ?
ਨਾ ਜੀ, ਨਾ ਨਾ।
ਅੱਛਾ, ਤੁਸੀਂ ਆਪਣੀ ਸਰੰਜ ਹੀ ਵਰਤਦੇ ਸੀ।
ਅਸੀਂ ਆਪ ਵੀ ਵਰਤਦੇ ਸੀਗੇ ਦੋਨੇ
ਹਾਂ।
ਕੋਈ ਟੈਸਟ ਵਗੈਰਾ ਕਰਵਾਇਆ ਸੀ ਕਦੇ ਜਾਂ ਨਹੀਂ?
ਜਣੇ।
ਕੋਈ ਇਲਾਜ ਦਾ ਨਹੀਂ
ਕੋਈ ਟੈਸਟ ਵਗੈਰਾ
ਨਾ ਜੀ, ਨਾ।
ਹਜੇ, ਕੋਈ ਇਲਾਜ ਨਹੀਂ ਹੋਇਆ ਤੁਹਾਡਾ, ਕੋਈ ਟੈਸਟ ਨਹੀਂ ਹੋਇਆ।
ਨਹੀਂ ਕਰਵਾਏ।
ਨਾ ਜੀ,
ਨਾ ਜੀ।
ਇਹਨਾਂ ਨੂੰ
ਉੱਥੇ ਟੈਸਟ ਕਰਦੇ ਸੀਗੇ ਜੀ ਗੰਗਾ ਨਗਰ।
ਉਹ ਤਾਂ ਉਹਨਾਂ ਨੇ ਤਾਂ ਕਹਿਤਾ ਸੀਗਾ ਲੱਤ ਦੋਨਾਂ ਭਰਾਵਾਂ ਦੀਆਂ ਦੋਨੇ ਲੱਤਾਂ ਵੱਢਣੀਆਂ ਪੈਣਗੀਆਂ।
ਉਹ ਟੈਸਟ ਕਰਦੇ ਸੀਗੇ, ਕੋਈ ਨਾੜ 'ਚ ਖੂਨ ਹੀ ਨਹੀਂ ਨਿਕਲਦਾ ਸੀਗਾ ਜੀ।
ਬਾਈ ਜੀ, ਅੰਦਰ ਤਾਂ ਸਾਰਾ ਚਿੱਟਾ ਭਰੀ ਬੈਠੇ ਆਪਾਂ, ਖੂਨ ਕਿੱਥੇ ਹੋਣਾ?
ਹਾਂਜੀ ਹਾਂਜੀ।
ਆਹੋ, ਇਲਾਜ ਤਾਂ ਆਪਣਾ ਜੇ ਖੂਨ ਦੇ ਟੈਸਟ ਲਈ ਤਾਂ ਖੂਨ ਚਾਹੀਦਾ ਹੁੰਦਾ, ਉਹ ਤਾਂ ਆਪਾਂ ਸਾਰਾ ਚਿੱਟੇ ਦੇ ਵਿੱਚ ਹੀ ਭਰਤਾ।
ਹਾਂਜੀ ਹਾਂਜੀ।
ਇਹ ਤਾਂ ਰੇਸ਼ਾ ਨਿਕਲਦਾ ਸੀ ਜੀ, ਐ ਪੈਰ ਰੱਖਦੇ ਸੀ ਨਾ, ਐ ਰੇੜ ਚੱਲਦੀ ਸੀ ਰੇਸ਼ੇ ਦੀ, ਐ ਨਿਕਲਦਾ ਸੀ ਰੇਸ਼ਾ, ਪੈਰ ਜਿੱਥੇ ਰੱਖਦੇ ਥੱਲੇ ਚਿੱਕੜ ਹੋ ਜਾਂਦਾ ਸੀ,
ਹਾਂਜੀ
ਜਿੱਦਾਂ ਮੰਨ ਕੇ ਜਿਹੜੀ ਇਨਫੈਕਸ਼ਨ ਸੀਗੀ ਇੰਨੀ ਜ਼ਿਆਦਾ ਵੱਧ ਗਈ ਸੀਗੀ ਵੀ ਜਦੋਂ ਆਪਾਂ ਕਹਿ ਦਈਏ ਤਾਂ ਉਹ ਰਾਤ ਵਗੈਰਾ ਐਂ ਬੈਠੇ ਚੋਈ ਜਾਂਦਾ ਸੀਗਾ।
ਚੋਈ ਜਾਂਦਾ ਸੀਗਾ।
ਹਾਂਜੀ ਹਾਂਜੀ, ਹੁਣ ਵੀ ਚੋਂਦਾ ਹੀ ਹੈ ਜੀ।
ਅਸੀਂ ਪ੍ਰਾਈਵੇਟ ਚੱਕ ਕੇ ਲੈ ਗਏ ਸੀ, ਸਮਾਣੇ ਲੈ ਗਏ ਸੀਗੇ।
ਹਾਂਜੀ।
ਉਹਨੇ ਨਾ ਲੱਤ ਫੜ ਕੇ ਤਾਂ ਰੇਸ਼ਾ ਐ ਕੱਢਿਆ, ਰੇਸ਼ਾ ਐ ਕੱਢਿਆ, ਗਲਾਸ ਵਾਂਗੂ ਰੇਸ਼ਾ ਨਿਕਲਿਆ।
ਹੂੰ
ਇਹੋ ਜਿਹਾ ਡਾਕਟਰ ਮੈਂ ਦੇਖਿਆ ਨਹੀਂ ਜੀ, ਉਹਨੇ ਭੋਰਾ ਨਹੀਂ ਸੀ ਕੀਤੀ। ਮੈਨੂੰ ਕਹਿੰਦਾ ਤੂੰ ਦੇਖ ਸਕਦੀ ਐ, ਤੂੰ ਡਿੱਗਦੀ ਤੇ ਨਹੀਂ, ਜੇ ਤੇ ਤੂੰ ਕੁਛ ਦੇਖ ਸਕਦੀ ਤੇ ਬਹਿ ਜਾ।
ਹੂੰ ਹੂੰ ਤਾਂ ਕੋਲੇ ਖੜੇ ਹੋ।
ਮੈਂ ਕਿਹਾ ਨਹੀਂ, ਮੈਂ ਬੈਠੂੰਗੀ, ਮੇਰਾ ਦਿਲ ਹੈਗਾ।
ਹਾਂਜੀ।
ਮੈਂ ਕੋਲ ਬੈਠੀ ਰਹੀ ਹਾਂ, ਪਰ ਇਹ ਝੰਗਿਆੜਾ ਮਾਰੀ ਉਹਨੇ, ਐ ਸੂਤ ਸੂਤ ਕੇ ਉਹਨੇ ਸਾਰਾ ਰੇਸ਼ਾ ਕੱਢਤਾ।
ਅੱਛਾ ਅੱਛਾ।
ਰੇਸ਼ਾ ਕੱਢ ਕੇ ਫਿਰ ਉਹਨੇ ਦੋ ਤਿੰਨ ਵਾਰ ਬੁਲਾਇਆ, ਗੱਡੀ ਕਰਾ ਕੇ ਲੈ ਕੇ ਜਾਂਦੇ ਰਹੇ, ਗੱਡੀ ਤੇ ਹੀ ਲਿਆਉਂਦੇ ਰਹੇ ਆ।
ਇੱਕ ਇਹਦਾ ਮਾਮਾ ਸੀ ਵਿਚਾਰਾ, ਉਹ ਗੱਡੀ ਲੈ ਕੇ ਗਿਆ ਇੱਕ ਦਿਨ, ਕਿਰਾਇਆ ਭਾੜਾ ਭਰ ਕੇ ਗੱਡੀ ਦਾ। ਇੱਕ ਦਿਨ ਇਹਦਾ ਪਿਓ ਲਿਆਇਆ। ਇੱਕ ਦਿਨ ਅਸੀਂ ਸੱਪਾਂ ਵਾਲੇ ਕੋਲੇ ਲੈ ਗਏ, ਕਹਿੰਦੇ ਸੱਪ ਮੂੰਹ ਲਾ ਗਿਆ।
ਹਾਂਜੀ। ਅੱਛਾ।
ਸੱਪਾਂ ਵਾਲੇ ਕੋਲੇ ਪਟਿਆਲੇ ਲੈ ਗਏ ਅਸੀਂ, ਗੁੱਗਾ ਮਾੜੀ ਪਤਾ ਨਹੀਂ ਕਿਹੜਾ, ਉਹ ਗੁੱਗਾ ਮਾੜੀ ਬਹੁਤ ਤਕੜਾ ਹੈ।
ਹੂੰ।
ਉੱਥੇ ਥੋਲਾ ਥੂਲਾ ਪਵਾ ਕੇ ਲਿਆਏ। ਫਿਰ ਅਸੀਂ ਇੱਕ ਉਹ ਮਣਕਾ ਲਾਉਂਦੇ ਸੀ, ਮਣਕਾ ਲਵਾਇਆ, ਉਹ ਮਣਕਾ ਲੱਗਾ ਨਹੀਂ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਡੱਕਾ ਵੱਜਿਆ ਹੋਵੇ ਜਾਂ ਕੁਛ ਵੀ।
ਉਦੋਂ ਬਾਅਦ ਮੈਨੂੰ ਸਾਨੂੰ ਐ ਹੋ ਗਿਆ ਵੀ ਇਹ ਤੇ ਚਿੱਟੇ ਦੀ ਮਾਰ ਹੈ, ਵੀ ਸੱਪ ਸੁੱਪ ਵਾਲਾ ਕੋਈ ਕੰਮ ਨਹੀਂ ਹੈਗਾ ਇਹ 'ਚ।
ਹਾਂ, ਨਹੀਂ ਪਹਿਲਾਂ ਇਹਨਾਂ ਨੇ ਦੱਸਿਆ ਨਹੀਂ ਸੀਗਾ ਵੀ ਤੁਹਾਨੂੰ ਵੀ ਇਹ ਚਿੱਟਾ ਲੈ ਰਹੇ ਆ ਜਾਂ ਕੁਛ ਇਸ ਤਰ੍ਹਾਂ ਦਾ?
ਇਹਨੇ ਤੇ ਮੂੰਹ 'ਚ ਆਵਾਜ਼ ਹੀ ਨਹੀਂ ਸੀ ਹੈਗੀ ਜਦੋਂ ਚੱਕ ਕੇ ਲਿਆਂਦਾ।
ਅੱਛਾ।
ਮੂੰਹ 'ਚ ਆਵਾਜ਼ ਨਹੀਂ, ਸੁਰਤ ਨਹੀਂ ਸੀ ਹੈਗੀ, ਐਂ ਚੱਕ ਕੇ ਲਿਆਂਦਾ ਇਹਨਾਂ ਨੂੰ ਗੱਡੀ ਤੇ ਮੋਟਰਾਂ ਤੇ ਐਂ ਲਿਆਂਦਾ ਸੀ ਚੱਕ ਕੇ ਇਹਨੇ ਮੁੰਡੇ ਨੇ।
ਹਾਂ, ਮੇਰਾ ਭਰਾ ਤਾਂ ਜੀ ਮਰਨ ਵਾਲਾ ਹੀ ਸੀਗਾ ਜੀ। ਮੈਨੂੰ ਤਾਂ ਐਂ ਲੱਗਦਾ ਸੀ ਇੱਕ ਦਿਨ ਮਸਾਂ ਕੱਢੂਗਾ ਜੀ।
ਅਸੀਂ ਤਾਂ ਕਹਿੰਦੇ ਸੀ ਵੀ ਬਚਦਾ ਨਹੀਂ, ਵੀ ਇਹ ਬਚਦਾ ਨਹੀਂ ਹੈਗਾ ਬਿਲਕੁਲ ਇਹ, ਵੀ ਇਹ ਤੇ ਗਿਆ।
ਇਹ ਵੱਡਾ ਕਿ ਤੂੰ ਵੱਡਾ?
ਇਹ ਵੱਡਾ ਜੀ ਮੇਰੇ ਤੋਂ,
ਇਹ ਵੱਡਾ। ਕਿੰਨੇ ਸਾਲ?
ਮੇਰੇ ਤੋਂ ਹੋਊਗਾ ਜੀ ਵੱਡਾ ਜੀ।
ਚਾਰ ਪੰਜ ਸਾਲ ਬਾਅਦ।
ਚਾਰ ਪੰਜ ਸਾਲ ਵੱਡਾ। ਦੋਨੇ ਭਰਾ ਹੀ ਹੋ, ਹੋਰ ਭੈਣ ਭਾਈ ਕੋਈ?
ਨਹੀਂ ਤੇ ਭਰਾ ਤਾਂ ਤਿੰਨ ਆ ਜੀ, ਦੋ ਹੀ ਭਰਾ ਹੀ ਕਰਦੇ ਜੀ ਨਸ਼ਾ ਤਾਂ ਤੇ।
ਇੱਕ ਭਰਾ ਦੇ ਵਧੀਆ ਕੰਮ ਕਰਦਾ ਹੈ,
ਦੂਜਾ ਠੀਕ ਆ, ਆਪਦੇ ਘਰੇ ਕੰਮ ਕਾਰ ਕਰਦਾ?
ਹਾਂ ਜੀ, ਉਹ ਦੂਜਾ ਵਧੀਆ ਜੀ।
ਉਹਨੇ ਤੁਹਾਡੀ ਮਤਲਬ ਸਾਂਭ ਸੰਭਾਲ ਲਈ ਕੁਛ ਉਪਰਾਲਾ ਕੀਤਾ ਕਿ ਨਹੀਂ?
ਉਹ ਚੰਡੀਗੜ੍ਹ ਕੰਮ ਕਰਦਾ ਉਹਨੇ।
ਹਾਂ ਜੀ, ਚੰਡੀਗੜ੍ਹ ਕੀਤਾ ਜੀ, ਉਹ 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 ਵੀ ਨਾਲ ਹੀ ਆਇਆ ਜੀ, ਗਿਆ ਜੀ ਅਮਨ ਦੇ ਨਾਲ ਲੈਣ ਸਾਨੂੰ ਜੀ।
ਅੱਛਾ, ਜਦੋਂ ਲੈ ਕੇ ਆਏ।
ਹਾਂਜੀ।
ਹਾਂਜੀ।
ਚਲੋ, ਪਰ ਤੁਹਾਡੀਆਂ ਬਹੁਤ ਵੱਡੀ ਗਲਤੀ ਆ ਜਿਹੜਾ ਤੁਸੀਂ ਇਸ ਰਾਹ ਚੁਣਿਆ। ਕਿਉਂ ਚੁਣਿਆ? ਤੁਹਾਨੂੰ ਕੀ ਲੱਗਿਆ ਵੀ ਇਹਦੇ ਵਿੱਚ ਕੀ ਚੰਗਾ ਜਾਂ ਮਾੜਾ?
ਬਸ ਜੀ, ਕੀ ਕਹਿ ਸਕਦੇ ਹਾਂ ਜੀ।
ਅਸੀਂ ਜੀ ਇਹ ਨਸ਼ਾ ਕਰ ਲੈਂਦੇ ਸੀਗੇ ਜੀ, ਸਾਨੂੰ ਐਂ ਲੱਗਦਾ ਸੀਗਾ ਵੀ ਅਸੀਂ ਕੰਮ ਝੱਟ ਦੇਣੀ ਕਰ ਦਾਂਗੇ ਜੀ।
ਦੁੱਗਣਾ ਕਰਾਂਗੇ, ਵੀ ਦੁੱਗਣਾ ਕੰਮ ਕਰਾਂਗੇ।
ਹਾਂਜੀ।
ਆ ਹੁਣ ਵੀ ਕਹਿੰਦਾ ਸੀ ਮੈਂ ਕੱਲ ਨੂੰ ਕੰਮ ਤੇ ਜਾਣਾ ਹੈ। ਆ ਹੁਣ ਵੀ ਕਹਿੰਦਾ ਸੀ ਕੰਮ ਤੇ।
ਅੱਛਾ, ਵੀ ਤੁਸੀਂ ਮੈਨੂੰ ਨਸ਼ਾ ਦੇ ਦਿਓ, ਮੈਂ ਕੰਮ ਤੇ ਜਾ ਵੜੂੰਗਾ।
ਨਸ਼ਾ ਨਹੀਂ ਸੀ ਮੰਗਦਾ, ਆਂਦਾ ਪੈਸੇ ਲਿਆਉਂਗਾ ਤਾਂ ਅਸੀਂ ਮਾੜਾ ਮਾੜਾ ਖਾ ਲਾਂਗੇ ਇਹ ਸਾਡੇ ਜੇ।
ਵੀ ਨਸ਼ਾ, ਉਹੀ ਗੱਲ ਹੋ ਗਈ ਨਾ ਵੀ ਅਸੀਂ ਕੰਮ ਤੇ ਜਾ ਕੇ ਮਾੜਾ ਮੋਟਾ ਨਸ਼ਾ ਲਿਆ।
ਹਾਂ, ਆ ਕੱਲ ਨੂੰ ਕਹਿੰਦਾ ਮੈਂ ਕੰਮ ਤੇ ਜਾਊਂਗਾ।
ਪਰ ਇੰਨਾ ਗਲਿਆ ਹੋਇਆ ਪੁੱਤ, ਤੈਨੂੰ ਕਿਸੇ ਨੇ ਕੰਮ ਤੇ ਰੱਖਣਾ ਵੀ ਨਹੀਂ ਸੀਗਾ, ਕਿਉਂਕਿ ਅਗਲਾ ਡਰਦਾ ਵੀ ਕਿਤੇ ਸਾਡੇ ਗਲ ਨਾ ਪੈ ਜੇ।
ਹਾਂ, ਫਿਰ ਇਹਦੇ ਹੱਥ ਤੇ ਮਾਰਦੇ ਨੇ ਵੀ ਚੱਲ ਕਰੀਏ ਕੰਮ ਤੇ ਕਰੀਏ।
ਚਲੋ। ਹਾਂਜੀ ਹਾਂਜੀ, ਹੁਣ ਚਲੋ ਪਛਤਾਵਾ ਹੋ ਰਿਹਾ ਨਾ?
ਹਾਂਜੀ, ਪਛਤਾਵਾ ਹੋ ਰਿਹਾ।
ਫੁੱਲ ਪਛਤਾਵਾ ਤੁਹਾਨੂੰ ਇਸ ਟਾਈਮ ਵੀ ਜੋ ਸਾਥੋਂ ਇਹ ਨਸ਼ੇ ਦਲਦਲ ਦੇ ਵਿੱਚ ਗਏ ਹੋ ਤੁਸੀਂ, ਇਹ ਬਹੁਤ ਗਲਤ ਕੰਮ ਹੋ ਗਿਆ।
ਹਾਂਜੀ ਹਾਂ। ਹਾਂਜੀ ਹਾਂ।
ਰਾਤ ਨੂੰ ਕਈ ਵਾਰੀ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ।
ਸੋਚਦੇ ਹੋ?
ਹਾਂਜੀ, ਆਹੀ ਸੋਚੀ ਜਾਂਦੇ ਜੀ ਬਸ ਬੈਠੇ, ਨਸ਼ਾ ਨਹੀਂ ਮਿਲਿਆ, ਨਸ਼ਾ ਨਹੀਂ ਮਿਲਿਆ।
ਹੂੰ।
ਰਾਤ ਲੰਘ ਜਾਂਦੀ ਹੈ ਜੀ ਐਵੇਂ, ਦਿਨ
ਹੋਏ ਹੋਏ।
ਬਸ ਨੀਂਦ ਨਹੀਂ ਆਉਂਦੀ ਜੀ, ਭੁੱਖ ਨਹੀਂ ਲੱਗਦੀ ਬਸ ਜੀ।
ਚੜ੍ਹ ਜਾਂਦਾ ਜੀ।
ਉਹ ਤਾਂ ਸਾਰਾ ਕੁਛ ਅੰਦਰੋਂ ਖਰਾਬ ਕਰੀ ਪਿਆ ਨਸ਼ਿਆਂ ਨਾਲ ਆਪਾਂ, ਲੀਵਰ 'ਚ ਵੀ ਆ।
ਇਹਨਾਂ ਨੂੰ ਦੋਨਾਂ ਨੂੰ ਦੋ ਤਿੰਨ ਵਾਰਾਂ ਤਾਂ ਮੈਂ ਡੰਡੇ ਨਾਲ ਕੁੱਟਿਆ।
ਅੱਛਾ।
ਕੁੱਟਿਆ ਇਹਨਾਂ ਨੂੰ, ਮੇਰੇ ਘਰੇ ਵਗ ਜਾਂਦੇ ਸੀਗੇ ਚੋਰੀ ਚੋਰੀ ਕੋਠੇ ਤੇ ਚੜ੍ਹ ਤਿੰਨ।
ਹਾਂ। ਇੱਥੋਂ ਨੇੜੇ ਹੀ ਕਰਤੀ ਤੁਹਾਡਾ?
ਉਹ ਹੈਗਾ ਇੱਥੋਂ ਕਿਲੋਮੀਟਰ ਉਹ ਉੱਪਰ ਜਿੱਥੇ ਲਾਲ ਬੱਤੀ ਮੁੜਦਾ ਹੈ।
ਕਿਲੋਮੀਟਰ ਹੀ, ਚਲੋ। ਹਾਂਜੀ ਹਾਂਜੀ ਹਾਂਜੀ।
ਤੇ ਇਹ ਚੋਰੀ ਚੋਰੀ ਚੜ੍ਹ ਜਾਂਦੇ, ਮੈਂ ਸੋਟਾ ਫੜ ਕੇ ਇਹਨਾਂ ਨੂੰ ਦੋ ਤਿੰਨ ਵਾਰ ਕੁੱਟਿਆ।
ਮਜਬੂਰੀ ਸੀ ਵੀ ਚੱਲ ਸੁਧਰ ਜਾਣ।
ਹਾਂ, ਫੇਰ ਜਦੋਂ ਇਹ ਇਹਨਾਂ ਨੂੰ ਨਹੀਂ ਸੀ ਮਿਲਦਾ ਫਿਰ ਤੜਫਦੇ ਸੀਗੇ ਇਹ, ਫੇਰ ਵੀ ਨਹੀਂ ਸੀ ਦੇਖਿਆ ਜਾਂਦਾ, ਫਿਰ ਮਰਦੇ ਸੀ ਵੀ ਅਸੀਂ ਹੁਣ ਨਾ ਇਹਨਾਂ ਦੀ ਜਾਨ ਨਿਕਲ ਜੇ।
ਹੂੰ।
ਫਿਰ ਚੁੱਪ ਕਰ ਜਾਂਦੇ ਸੀ, ਕੀ ਕਰੀਏ ਵੀ ਇਹਨਾਂ ਨੇ ਮਰ ਤੇ ਜਾਣਾ।
ਚਲੋ।
ਹੁਣ ਤਾਂ ਉਮੀਦ ਹੀ ਨਹੀਂ ਸੀ ਸਾਨੂੰ ਵੀ ਇਹ ਬਚੂਗਾ।
ਚਲੋ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਿਓ। ਕੋਈ ਨਾ, ਬੱਚੇ ਆ ਗਲਤ ਰਸਤੇ ਪੈ ਗਏ, ਇਹਨਾਂ ਨੂੰ ਪਿਆਰ ਤੇ ਇਲਾਜ ਦੀ ਲੋੜ ਹੈ। ਮੈਂ ਸਾਰੇ ਹੀ ਸਾਡੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਲਈ ਅਰਦਾਸ ਜ਼ਰੂਰ ਕਰਿਓ, ਤਾਂ ਕਿ ਇਹਨਾਂ ਦਾ ਜਿਹੜਾ ਇਲਾਜ ਆ ਉਹ ਸੌਖੇ ਤਰੀਕੇ ਨਾਲ ਹੋ ਕੇ ਇੱਕ ਆਪਣੀ ਇਹ ਨਵੀਂ ਜ਼ਿੰਦਗੀ ਹੈ ਜਿਹੜੀ ਜੀ ਸਕਣ, ਹਨਾ। ਚੱਲੀਏ ਫਿਰ ਆਪਾਂ ਹੁਣ।
ਬਹੁਤ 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 ਧੰਨਵਾਦ
ਹਾਂਜੀ, ਚਲੋ ਜੀ।
ਹਾਂਜੀ।
ਤੁਹਾਡਾ, ਬਹੁਤ ਹੀ ਜ਼ਿਆਦਾ ਧੰਨਵਾਦ ਤੁਹਾਡਾ ਵੀ ਤੁਸੀਂ ਇਹਨਾਂ ਦੀ ਜ਼ਿੰਦਗੀ ਜਾਨ ਦੁਬਾਰੇ ਵਾਪਸ ਕਰੋਗੇ, ਪੂਰੀ ਉਮੀਦ ਹੈ ਸਾਨੂੰ ਕਰੋਗੇ।
ਨਹੀਂ ਭੈਣੇ, ਗੁਰੂ ਮਹਾਰਾਜ ਦਾ ਧੰਨਵਾਦ ਕਰੋ। ਆ ਜਾਣੀ, ਆ ਜਾਣੀ। ਗੁਰੂ ਜਦੋਂ ਜੀ ਦੇਖੋ ਗੁਰੂ ਮਹਾਰਾਜ ਆਪ ਹਾਜ਼ਰ ਨਾਜ਼ਰ ਹੋ ਕੇ ਰਹਿੰਦੇ ਅੰਗ ਸੰਗ ਹੀ ਸਾਡੇ ਆ, ਪਰ ਅਸੀਂ ਭੁਲੇਖਾ ਪਾ ਲੈਂਦੇ ਹਾਂ ਵੀ ਨਹੀਂ ਰੱਬ ਹੈ ਨਹੀਂਗਾ।
ਹਾਂਜੀ ਹਾਂ।
ਸਹੀ ਰੱਬ ਹੁੰਦਾ ਹੁੰਦਾ।
ਰੱਬ ਹੁੰਦਾ ਸਾਰਾ ਕੁਛ ਹੈ ਇਹ, ਤੇ ਹੋ ਜਾਊਗਾ। ਇਲਾਜ ਦੀ ਲੋੜ ਆ, ਆਪਾਂ ਇਲਾਜ ਸ਼ੁਰੂ ਕਰਦੇ ਹਾਂ, ਬਾਕੀ ਉਹਨੇ ਮਹਾਰਾਜ ਨੇ ਆਪੇ ਫਲ ਲਾ ਦੇਣਾ।
ਹੁਣ ਇਹ ਜਿੱਥੇ ਬੈਠੇ ਸੀ, ਇਹਨਾਂ ਦੇ ਬਾਰਾਂ ਚਾਚੇ ਤਾਏ ਨੇ, ਬਾਰਾਂ ਚਾਚੇ ਤਾਏ ਦੀ ਲਾਤ, ਛੇ ਛੇ ਸੱਤ ਸੱਤ ਬੱਚੇ ਨੇ, ਕਿਸੇ ਨੇ ਇਹਨਾਂ ਨੂੰ ਪੁੱਛਿਆ ਨਹੀਂ ਹੈਗਾ।
ਅੱਛਾ ਜੀ। ਅੱਛਾ, ਪੂਰੇ ਵੱਡੇ ਪਰਿਵਾਰ ਆ ਜਾਣੀ ਦੀ ਇਹਨਾਂ ਦਾ।
ਵੱਡਾ ਪਰਿਵਾਰ, ਬਾਰਾਂ ਨੇ ਇਹਨਾਂ ਦੇ ਚਾਚੇ ਤਾਏ, ਪੰਜ ਪੰਜ ਸੱਤ ਸੱਤ,
ਦੋ ਜਵਾਕ ਲਾਈਏ ਤਾਂ ਉਹਨਾਂ ਦੇ ਚੌਵੀ ਪੱਚੀ ਤੀਹ ਪੈਂਤੀ ਜਣੇ ਦਾ ਪਰਿਵਾਰ ਆ।
ਪੰਜ ਪੰਜ ਸੱਤ ਸੱਤ ਜਵਾਕ ਇੱਕ ਇੱਕ ਜਾਣੇ ਦੇ,
ਪਰਿਵਾਰ ਬਹੁਤ ਵੱਡਾ ਜੀ।
ਬਹੁਤ ਵੱਡਾ ਪਰਿਵਾਰ। ਫਿਰ ਕਿਸੇ ਨੇ ਨਹੀਂ ਉਪਰਾਲਾ ਕੀਤਾ ਵੀ
ਔਰ
ਨਾ
ਯਾਰ ਸੁਣੋ,
ਉਹਨਾਂ ਨੇ ਕਿਸੇ ਨੇ, ਉਹ ਵੀ ਖਾਂਦੇ ਨੇ,
ਜੀ, ਕਿਸੇ ਨੇ।
ਹਾਂਜੀ।
ਉਹ ਵੀ ਇਹ ਕੁਛ ਕਰਦੇ
ਥੋੜਾ ਬੇੜਾ ਹੀ ਗਰਕ ਪਿਆ ਹੈ।
ਹਾਂਜੀ।
ਤੇ ਨਿੱਕੇ ਨਿੱਕੇ ਬੱਚੇ ਕਰਦੇ ਨੇ ਇਹ ਕੰਮ। ਕਿਸੇ ਨੇ ਇਹਨਾਂ ਨੂੰ ਕਿਸੇ ਨੇ ਬਾਤ ਨਹੀਂ ਲਈ।
ਹੂੰ
ਇੱਥੇ ਸਮਝ ਸਾਨੂੰ ਫੋਨ ਆਇਆ ਇਹਦੀ ਮਾਸੀ ਨੂੰ ਔਰ ਇਹਦੇ ਭਾਈ ਅਮਨੇ ਨੂੰ, ਜਦੋਂ ਪਤਾ ਲੱਗਾ ਵਿਚਾਰੀ ਨੇ ਕਿਸੇ ਤੋਂ ਪੈਸੇ ਫੜ ਕੇ, ਕਿਤੇ ਕਿਸੇ ਤੋਂ ਪੈਸੇ ਫੜ ਕੇ ਕਿਰਾਇਆ ਦੇ ਕੇ ਮੁੰਡੇ ਨੂੰ ਉਹਦੀ ਗੱਡੀ ਚੜਾਤਾ ਵੀ ਜਾ ਭੱਜ ਜਾ।
ਹਾਂ। ਹੋਏ ਹੋਏ ਹੋਏ।
ਜਦੋਂ ਉੱਥੇ ਜਾ ਕੇ ਦੱਸਿਆ, ਉੱਥੇ ਆ ਇੱਕ ਮੁੰਡਾ ਹੋਰ ਆਪਣੇ ਨਾਲ ਇੱਥੇ, ਉਹਨੇ ਦਾਖਲ ਕਰਾਤਾ ਸੀ ਉੱਥੇ ਗੰਗਾ ਨਗਰ, ਗੰਗਾ ਨਗਰ,
ਹਾਂਜੀ ਹਾਂਜੀ। ਹੂੰ।
ਹਾਂਜੀ।
ਗੰਗਾ ਨਗਰ ਦਾਖਲ ਕਰਾਤਾ ਸੀ।
ਉਹਨਾਂ ਨੇ ਕਹਿਤਾ ਵੀ ਇਹਦੀਆਂ ਲੱਤਾਂ ਵੱਢਣੀਆਂ ਪੈਣਗੀਆਂ।
ਇੱਕ ਰਾਤ ਉੱਥੇ ਰਿਹਾ, ਉਹਨਾਂ ਨੇ ਬੋਤਲਾਂ ਚੜਾਈਆਂ, ਤਿੰਨ ਚੜੀਆਂ, ਉਦੋਂ ਬਾਅਦ ਨਾੜ ਨਹੀਂ ਲੱਭੀ, ਬੋਤਲ ਚੜੀ ਨਹੀਂ। ਉਹਨਾਂ ਨੇ ਕਿਹਾ ਲੱਤ ਵੱਢਣੀ ਆ।
ਹੂੰ
ਜਦੋਂ ਇਹ ਅਮਨ ਅਮਨਦੀਪ ਪਹੁੰਚਿਆ, ਇਹਨਾਂ ਨੇ ਜਾ ਕੇ ਉਹਨਾਂ ਨੇ ਕਿਹਾ ਸਾਨੂੰ ਛੁੱਟੀ ਦੇ ਦਿਓ।
ਹੂੰ
ਛੁੱਟੀ ਲਿਆਂਦੀ, ਨਾਲ ਦੀ ਨਾਲ ਗੱਡੀਆਂ, ਰੇਲ ਗੱਡੀਆਂ ਗੁੱਡੀਆਂ 'ਚ ਚੱਕ ਕੇ ਇਹਨਾਂ ਨੂੰ ਇੱਥੇ ਸੁਨਾਮ ਸੁੱਟਿਆ। ਰਹਿੰਦੇ ਸੁਨਾਮ ਹੀ ਹੈ, ਰਿਹਾਇਸ਼ ਇਹਨਾਂ ਦੀ ਸੁਨਾਮ ਹੈ, ਜੰਮੇ ਪਲੇ ਵੀ ਸੁਨਾਮ ਨੇ, ਸਾਰਾ ਕੁਝ ਸੁਨਾਮ ਹੈ ਇਹਨਾਂ ਦੇ ਸਮਝ।
ਹੂੰ। ਅੱਛਾ ਅੱਛਾ। ਚਲੋ ਬਾਕੀ ਭੈਣੇ ਵਾਹਿਗੁਰੂ ਕਿਰਪਾ ਕਰੇ ਹਨਾ।
ਹਾਂ।
ਚਲੋ ਅਸੀਂ ਹੁਣ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹਾਂ, ਤੁਸੀਂ ਵੀ ਅਰਦਾਸ ਬੇਨਤੀ ਜ਼ਰੂਰ ਕਰਿਓ ਸਾਰੇ ਹਨਾ ਵੀ ਇਸ ਭੈਣ ਭਰਾਵਾਂ ਨੂੰ ਜਲਦੀ ਤੋਂ ਜਲਦੀ ਇਹ ਜਿਹੜਾ ਆਪਣਾ ਠੀਕ ਹੋਣਗੇ। ਵਾਹਿਗੁਰੂ ਕਿਰਪਾ ਕਰੇ ਇਹਨਾਂ ਦੇ ਉੱਤੇ। ਜਿਹੋ ਜਿਹਾ ਇਲਾਜ ਆ ਉਹ ਸਾਡੇ ਬਰਨਾਲਾ ਪ੍ਰਸ਼ਾਸਨ ਵੱਲੋਂ ਜਾ ਕੇ ਅਸੀਂ ਸਿਵਲ ਹਸਪੀਟਲ 'ਚ ਇਹਨੂੰ ਦਾਖਲ ਕਰਾਵਾਂਗੇ, ਅਤੇ ਜਿਹੋ ਜਿਹੀ ਕੋਈ ਉਹਨਾਂ ਤੋਂ ਸਹੂਲਤ ਹੋਰ ਸਾਡੇ ਵੱਲੋਂ ਕੀਤੀ ਗਈ, ਅਸੀਂ ਪੂਰਾ ਉਪਰਾਲਾ ਕਰਾਂਗੇ। ਅਤੇ ਤੁਸੀਂ ਸਾਰੇ ਜਾਣੇ ਅਰਦਾਸ ਬੇਨਤੀ ਇਹਨਾਂ ਬੱਚਿਆਂ ਲਈ ਜ਼ਰੂਰ ਕਰਿਓ, ਕਿਉਂਕਿ ਅਰਦਾਸਾਂ ਦੇ ਵਿੱਚ ਬੜੀ ਤਾਕਤ ਆ। ਹੁਣ ਅਸੀਂ ਚੱਲਦੇ ਹਾਂ ਲੈ ਕੇ। ਚਲੋ ਭੈਣੇ ਫਿਰ।
ਡਰੱਗ ਦੀ ਦਲਦਲ ਦੇ ਵਿੱਚ ਫਸੇ ਇਹਨਾਂ ਨੌਜਵਾਨਾਂ ਨੂੰ ਫਿਰ ਹੁਣ ਲੋਕ ਭਲਾਈ ਸੰਸਥਾ ਆਪਣੇ ਨਾਲ ਲਿਜਾ ਰਹੀ ਆ, ਤਾਂ ਇਹਨਾਂ ਦਾ ਹੁਣ ਇਲਾਜ ਕਰਾਇਆ ਜਾਏਗਾ, ਤਾਂ ਇਹਨਾਂ ਨੂੰ ਇਸ ਨਰਕ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਤਾਂ ਪੂਰੇ ਅ, ਇਲਾਜ ਤੋਂ ਕਰਵਾਉਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪ੍ਰਵਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਇਹਨਾਂ ਨੂੰ ਅਸੀਂ ਬਿਲਕੁਲ ਸਹੀ ਸਲਾਮਤ ਕਰਾਂਗੇ, ਤਾਂ ਇਹਨਾਂ ਨੂੰ ਇਸ ਨਰਕ ਦੇ ਵਿੱਚੋਂ ਬਾਹਰ ਕੱਢਾਂਗੇ। ਨਾ ਦੇਖ ਸਕਦੇ ਹੋ ਕਿ ਦੋਵੇਂ ਨੌਜਵਾਨ ਨੇ, ਸਕੇ ਭਰਾ ਨੇ, ਚਿੱਟੇ ਦੀ ਦਲਦਲ ਦੇ ਵਿੱਚ ਫਸ ਗਏ। ਤਾਂ ਟੀਕੇ ਇੰਨੇ ਲਗਾਏ ਕਿ ਬਾਹਾਂ ਦੀਆਂ ਨਾੜਾਂ ਵੀ ਜਿਹੜੀਆਂ ਉਹ ਨਹੀਂ ਬਚੀਆਂ। ਡਾਕਟਰਾਂ ਨੂੰ ਜੇਕਰ ਕੋਈ ਇੰਜੈਕਸ਼ਨ ਲਗਾਉਣਾ ਸੀ ਜਾਂ ਕੋਈ ਡਰਿਪ ਲਗਾਉਣਾ ਸੀ ਤਾਂ ਉਹ ਨਾੜ ਆ ਜਿਹੜੀ ਇਹਨਾਂ ਨੌਜਵਾਨਾਂ ਦੀ ਨਹੀਂ ਬਚੀ। ਲੱਤਾਂ ਗਲ ਗਈਆਂ ਨੇ, ਲੱਤਾਂ ਦੇ ਵਿੱਚ ਟੀਕਾ ਲਾਉਣੇ ਸ਼ੁਰੂ ਕਰ ਦਿੱਤੇ, ਇੱਕ ਥਾਂ ਤੇ ਲਗਾਈ ਗਏ, ਤਾਂ ਫਿਰ ਅੱਜ ਤੁਰਨ ਦੀ ਹਾਲਤ ਦੇ ਵਿੱਚ ਵੀ ਨਹੀਂ ਰਹੇ। ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ, ਤਾਂ ਘਰ ਦਾ ਕੱਲਾ ਕੱਲਾ ਸਮਾਨ ਵੇਚਿਆ, ਕੋਈ ਚੀਜ਼ ਨਹੀਂ ਛੱਡੀ, ਤੇ ਅੱਜ ਇਸ ਨਰਕ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਆ ਜਿਹੜੀ ਲੋਕ ਭਲਾਈ ਅ, ਸੰਸਥਾ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਏਗਾ। ਉਸ ਤੋਂ ਬਾਅਦ ਇਹਨਾਂ ਨੂੰ ਨਰਕ ਦੇ ਵਿੱਚੋਂ ਕੱਢਣ ਦਾ ਦਾਅਵਾ ਕੀਤਾ ਜਾ ਰਿਹਾ। ਇਸ ਤਰ੍ਹਾਂ ਪਰਮਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਤਕਰੀਬਨ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਇਸ ਨਰਕ ਦੇ ਵਿੱਚੋਂ ਕੱਢ ਦਵਾਂਗੇ। ਇੱਕ ਮਹੀਨੇ ਤੋਂ ਬਾਅਦ ਇਹ ਬਿਲਕੁਲ ਤੰਦਰੁਸਤ ਜ਼ਰੂਰ ਹੋ ਜਾਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਇਹ ਇਸ ਦਲਦਲ ਦੇ ਵਿੱਚ ਫਸੇ ਨੇ, ਦੋਸਤਾਂ ਨੇ ਲਾਲਚ ਦੇ ਵਿੱਚ ਲਾਤਾ ਕਿ ਤੁਸੀਂ ਪੀ ਕੇ ਦੇਖੋ ਅ, ਤਾਂ ਅ, ਸਵਾਦ ਵੱਖਰਾ ਹੁੰਦਾ। ਉਹ ਸਾਰੀਆਂ ਚੀਜ਼ਾਂ ਨੇ, ਇਹ ਇਹੀ ਚੀਜ਼ਾਂ ਹੁੰਦੀਆਂ ਨੇ। ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਕਈ ਲੋਕ ਉਹਨਾਂ ਦੇ ਸਾਥੀ ਲਾ ਦਿੰਦੇ ਨੇ ਲਾਲਚ ਦੇ ਕੇ, ਉਸ ਤੋਂ ਬਾਅਦ ਫਿਰ ਉਹਨਾਂ ਦਾ ਕੋਈ ਹਾਲ ਨਹੀਂ ਪੁੱਛਦਾ। ਤਾਂ ਅੱਜ ਦੇਖ ਸਕਦੇ ਹੋ ਕਿ ਹਾਲਤ ਕੀ ਬਣ ਗਈ ਹੈ। ਪੰਜਾਬ ਦੇ ਨੌਜਵਾਨਾਂ ਨੂੰ ਤਸਵੀਰ ਦੇਖਣੀ ਚਾਹੀਦੀ ਹੈ ਕਿ ਕਈ ਵਾਰ ਤਾਂ ਲੋਕ ਲਾਲਚ ਦੇ ਵਿੱਚ ਉਹਨਾਂ ਨੂੰ ਲਗਾ ਦਿੰਦੇ ਨੇ, ਬਾਅਦ ਵਿੱਚ ਫਿਰ ਕੋਈ ਹਾਲ ਨਹੀਂ ਪੁੱਛਦਾ, ਜਦੋਂ ਜ਼ਿੰਦਗੀ ਜਾਂ ਚਲੀ ਜਾਂਦੀ ਆ ਜਾਂ ਫਿਰ ਅ, ਜ਼ਖਮੀ ਹੋ ਜਾਂਦੇ ਨੇ ਸਰਿੰਜਾਂ ਦੇ ਨਾਲ। ਇਹਨਾਂ ਦੀਆਂ ਲੱਤਾਂ ਵੀ ਜਿਹੜੀਆਂ ਨੇ ਉਹ ਗਲ ਗਈਆਂ ਨੇ, ਤੁਰਿਆ ਵੀ ਨਹੀਂ ਜਾਂਦਾ। ਅੱਜ ਇਹ ਹਾਲਾਤ ਨੇ, ਇਹ ਹਾਲਾਤ ਬਣ ਗਏ ਨੇ। ਅ, ਜਿਹੜੇ ਅ, ਨੌਜਵਾਨ ਚਿੱਟੇ ਪੀਣ ਦੇ ਆਦੀ ਨੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਤੋਂ ਕੋਈ ਸ- ਜਿਹੜਾ ਸਬਕ ਸਿੱਖਣਾ ਚਾਹੀਦਾ ਕਿ ਜ਼ਿੰਦਗੀ ਬਰਬਾਦ ਹੋ ਸਕਦੀ ਹੈ, ਨਰਕ ਬਣ ਸਕਦੀ ਹੈ। ਜੇਕਰ ਉਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਨਿਕਲਣਾ ਚਾਹੀਦਾ ਹੈ। ਤਾਂ ਆਪਦੇ ਆਪ ਦੇ ਵਿੱਚ ਤਸਵੀਰਾਂ ਇਹ ਬਿਆਨ ਕਰਦੀਆਂ ਨੇ। ਦੋ ਸਕੇ ਭਰਾ ਨੇ, ਸਕੇ ਭਰਾ ਇਸ ਦਲਦਲ ਦੇ ਵਿੱਚ ਫਸ ਗਏ ਨੇ। ਤਾਂ ਹੁਣ ਸੰਸਥਾ ਲੈ ਕੇ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦਾ ਇਲਾਜ ਕਰਵਾਇਆ ਜਾਏਗਾ, ਤਾਂ ਅ, ਇਹਨਾਂ ਨੂੰ ਇਲਾਜ ਦਿੱਤਾ ਜਾਏਗਾ। ਤਾਂ ਜਿਸ ਤਰੀਕੇ ਦੇ ਨਾਲ ਇਹਨਾਂ ਦੀਆਂ ਲੱਤਾਂ ਗਲੀਆਂ ਨੇ, ਤਾਂ ਸਮਾਂ ਜ਼ਰੂਰ ਲੱਗ ਸਕਦਾ ਇਲਾਜ ਕਰਵਾਉਣ ਦੇ ਲਈ, ਇਸ ਅ, ਥਾਂ ਦੇ ਵਿੱਚੋਂ ਠੀਕ ਹੋਣ ਦੇ ਲਈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ Spokesman ਟੀਵੀ, ਸੁਨਾਮ।